ਕੌਡੀ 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 ਕੌਡੀ।
ਇੱਕ ਕੰਨੀ ਖਾਨ ਹੈ, ਐਨ ਕਹਿੰਦੇ ਹੁੰਦੇ, ਦੂਸਰੀ ਕੰਨੀ ਬਿੱਲਾ ਹੈ, ਵਿਚਕਾਰ ਰੋਮੀ ਤੇ ਬਿੰਦੂ ਹੈ। ਆਹ ਬਿੰਦੂ ਹੈ ਹਰਿਆਣੇ ਵਾਲਾ, ਐਨ ਕਹਿੰਦੇ ਹੁੰਦੇ ਵੀ ਰਕੇਸ਼ ਦਾ ਵੀ ਲਾਸਟ ਪਿੰਡ ਪੈ ਜਾਂਦਾ ਬਾਰਡਰ ਦੇ ਉੱਪਰ। ਬਿੰਦੂ ਤੇ ਰਕੇਸ਼ ਦੇ ਦਰਮਿਆਨ ਪਈ ਹੋਈ ਟੱਕਰ, ਲੱਗਿਆ ਪਿਆ ਜ਼ੋਰ। ਕਬੱਡੀ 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 ਕਬੱਡੀ। ਨੰਬਰ ਆ ਚੱਕ ਪੈਂਦੀ ਧੱਕ, ਆ ਚੱਕ।
ਆ ਆ
ਲਓ ਸਾਹਮਣੇ ਢੀਲਾ ਕਹਿੰਦੇ ਜਾਣਲੀ ਵਾਲਾ ਵਾਧਾ ਹੋਇਆ। ਸਿਰੇ ਦੇ ਮੈਚ ਹੈ, ਸਿਰੇ ਦੀ ਕਬੱਡੀ ਹੋ ਰਹੀ ਹੈ। ਆ ਖਾਨ ਹੈ ਮੇਰੇ ਵੀਰੋ, ਇਹ ਕਹਿੰਦੇ ਹੁੰਦੇ ਵੀ ਭੈਣੀ ਐਨ ਗੁੱਜਰਾਂ ਦੀ ਗੱਲ ਹੁੰਦੀ, ਕਸ਼ਮੀਰ ਦੇ ਵਿੱਚੋਂ ਆਇਆ ਪਰਿਵਾਰ ਐਨ ਪੰਜਾਬ ਦੇ ਵਿੱਚ ਮੇਰੇ ਵੀਰੋ। ਔਰ ਡਾਕਟਰ ਬੱਲੀ ਨੇ ਮਿਹਨਤ ਕਰਾਈ, ਅੱਜ ਦੁਨੀਆ 'ਚ ਚਰਚਾ, ਜਿੰਨੀਆਂ ਵੀ ਰਿਸਪੈਕਟਡ ਹਸਤੀਆਂ ਆਨੰਦ ਮਾਣਦੀਆਂ ਮੈਚ ਦੀਆਂ। ਜ਼ੋਰ ਲੱਗਿਆ ਹੋਇਆ, ਐਨ ਬੋਲਿਆ ਹੋਇਆ ਧਾਵਾ ਨੌਜਵਾਨ ਗੱਭਰੂ। ਇਸ ਵੇਲੇ ਟੱਕਰ ਪੈ ਗਈ ਸ਼ੇਰਾਂ ਦੀ। ਲੈਲੀ ਵਾਲਾ ਬਿੱਲਾ, ਲੈਲੀ ਵਾਲਾ ਬਿੱਲਾ, ਲੈਲੀ ਵਾਲਾ ਬਿੱਲਾ, ਏ ਸਿਰਾ ਸਿਰਾ ਕਿ ਦਿਲੋਂ ਮਾਰ ਕੇ ਜਾਨ ਠੱਲਣੇ ਪੈਂਦੇ ਨੇ ਤੂਫਾਨ, ਲੱਤਾਂ ਵਿੱਚ ਵੜ ਕੇ ਗਿੱਟਾ ਫੜ ਕੇ ਪੁੱਠੀ ਪਾਉਣੀ ਪੈਂਦੀ ਏ,
ਆਓ ਦੁਨੀਆ ਉਂਝ ਨਹੀਂ ਹੁੰਦੀ, ਫੈਨ ਕੇ ਫੈਨ ਬਣਾਉਣੀ ਪੈਂਦੀ ਹੈ।
ਬਣਾਉਣੀ ਪੈਂਦੀ ਹੈ ਦੁਨੀਆ। ਨੰਬਰ ਧਾਵੀ ਦੇ ਹਿੱਸੇ ਜਾ ਜੁੜਿਆ ਟੰਗੇ ਵਾਲੇ ਤਾਰੀ ਦੀ ਪ੍ਰਧਾਨਗੀ ਹੇਠ ਮੀਕਿਆ ਸੀਜ਼ਨ।
ਆਓ ਖੇਡਿਆ ਜਾ ਰਿਹਾ ਹੁਣ ਚੋਟੀ ਦਾ ਸੀਜ਼ਨ ਹੈ, ਪ੍ਰਧਾਨ ਵੀ ਚੋਟੀ ਦਾ ਫੈਡਰੇਸ਼ਨ ਦਾ ਤੇ ਕਹਿੰਦੇ ਸੀਜ਼ਨ ਵੀ ਚੋਟੀ ਦਾ। ਇਹ ਪਰ ਕਹਿੰਦੇ ਅਲੀ ਬੜਾ ਚ ਖੁਸ਼ੀ, ਆਓ ਖੁਸ਼ੀ ਕੜਿਆਣੇ ਵਾਲਾ, ਉਹ ਬੱਲੇ ਬੱਲੇ ਹੋ ਗਈ ਜੱਟੀਏ।
ਲਾਹੌਰੀਆ ਲਾਹੌਰੀਆ ਲਾਹੌਰੀਆ, ਨੰਬਰ ਰੇਡਰ ਦਾ।
ਕਬੱਡੀ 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 ਪਿਆਰ ਨਾਲ ਲੋੜੀ ਬੜੀ ਪਈ ਆ, ਮਿਹਰ ਕਰੇ ਪਰਮਾਤਮਾ ਬੋਟਨੀ ਵਾਲਿਓ, ਮੇਲਾ ਚੋਟੀ ਦਾ ਹੋ ਗਿਆ।
ਪਿਆਰ ਪਿਆਰ ਦੇ ਨਾਲ ਜਿਹੜਾ ਹੋਲਡ ਹੈ ਅਲੀ, ਪਿਆਰ ਦੇ ਨਾਲ ਕੁਝ ਨਹੀਂ ਹੋਇਆ।
ਜਿੱਤੇ ਜਿਹੜਾ ਮਰਜ਼ੀ ਵਰ ਦੁਨੀਆ ਨੇ ਸਵਾਦ ਲੈ ਲਿਆ। ਲੋਕੀ ਕਹਿੰਦੇ ਅੱਜ ਭੰਗੜੇ ਜੇ ਪਾਉਣ ਨੂੰ ਜੀ ਕਰਦਾ। ਆਓ ਸਾਹਮਣੇ ਕਹਿੰਦੇ ਬੌਪਰ ਵਾਲਾ ਇਸ ਵੇਲੇ ਲੋਪੋ ਵਾਲਿਆ ਕਰ ਸਿਫਤ ਮੁੰਡੇ ਦੀ।
ਲਓ ਸਾਹਮਣੇ ਇਸ ਵੇਲੇ ਬਿੰਦੂ ਤੇ ਕਹਿੰਦੇ ਹੁੰਦੇ ਵੀ ਰਕੇਸ਼, ਬਿੰਦੂ ਤੇ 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 ਰਕੇਸ਼। ਆ ਆ ਆ ਕਬੱਡੀ, ਆ ਕਬੱਡੀ। ਆਓ ਦੇਖ ਪਰਤਾ ਪ੍ਰਧਾਨ ਕਹਿੰਦੇ, ਕਹਿੰਦਾ ਹੋ ਜੂ ਕੰਮ ਐਨ। ਉਹ ਵੇਖ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।